ਲੋਕ ਸਭਾ ਚੋਣਾਂ ਕਾਰਨ ਸੂਬੇ ਵਿੱਚ ਚੋਣ ਜਾਬਤਾ ਲੱਗਿਆ ਹੋਇਆ ਹੈ ਤੇ ਪ੍ਰਸ਼ਾਸਨ ਵੱਲੋਂ ਸਾਰੇ ਲੋਕਾਂ ਨੂੰ ਹਥਿਆਰ ਜਮ੍ਹਾਂ ਕਰਵਾਉਣ ਦੇ ਹੁਕਮ ਵੀ ਜਾਰੀ ਕੀਤੇ ਹੋਏ ਨੇ, ਪਰ ਫਿਰ ਵੀ ਆਏ ਦਿਨ ਕਿਤੋਂ ਨਾ ਕਿਤੋਂ ਗੋਲੀਬਾਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। Amritsar ਵਿਖੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਮਹਿਲਾ ਦੇ ਸਾਹਮਣੇ ਕਈ ਹਵਾਈ ਫਾਇਰ ਕੀਤੇ ਗਏ ਤੇ ਮੌਕੇ ਤੋਂ ਫਰਾਰ ਵੀ ਹੋ ਗਏ। ਇਹ ਘਟਨਾ cctv ਕੈਮਰੇ ਵਿੱਚ ਰਿਕਾਰਡ ਤਾਂ ਹੋਈ, ਪਰ Amritsar police ਦੇ ਹੱਥ ਹਾਲੇ ਵੀ ਖਾਲੀ ਨੇ। ਇਸ ਹਮਲੇ ਵਿੱਚ ਬਚੀ ਮਹਿਲਾ ਆਸ਼ਾ ਨੇ ਦੱਸਿਆ ਕਿ ਹਵਾਈ ਫਾਇਰ ਕਰਨ ਵਾਲਾ ਸ਼ਖਸ ਹੋਰ ਕੋਈ ਨਹੀਂ, ਗੈਂਗਸਟਰ ਅੰਗਰੇਜ਼ ਸਿੰਘ ਸੀ ਤੇ ਇਸ ਤੇ ਪਹਿਲਾਂ ਹੀ ਕਈ ਮਾਮਲੇ ਦਰਜ ਨੇ।
ਕੌਣ ਆ ਜੀ ਅੰਗਰੇਜ਼?
ਅੰਗਰੇਜ਼ ਇੱਥੇ ਫਤਿਹ ਸਿੰਘ ਕਲੋਨੀ 'ਚ ਰਹਿੰਦਾ, 6 ਨੰਬਰ ਗਲੀ 'ਚ। 1.5 ਸਾਲ ਪਹਿਲਾਂ ਮੇਰੇ ਮੁੰਡੇ ਨੂੰ ਧਮਕੀ ਦਿੱਤੀ, 1.5 ਸਾਲ ਤੋਂ, ਕਿ ਅਸੀਂ ਤੈਨੂੰ ਮਾਰ ਦੇਣਾ ਵਾ। ਤੇ ਲਗਾਤਾਰ ਕਿੰਨੀ ਵਾਰੀ ਉਹਨੇ ਆ ਕੇ ਇਸ ਤਰ੍ਹਾਂ ਹੱਲੇ ਕੀਤੇ ਆ। ਲੰਘ ਜਾਂਦਾ, ਸਾਡਾ ਬੂਹਾ ਬੰਦ ਹੋਵੇ, ਜਿੱਥੇ ਕਿਤੇ ਲੋਕਾਂ ਨੂੰ ਭੇਜਦਾ ਵੀ ਕਿੱਥੇ ਹੈਗਾ ਵਿੱਕੀ, ਕਿੱਥੇ ਹੈਗਾ ਦੱਸੋ ਮੈਨੂੰ। ਤੇ ਕੱਲ੍ਹ ਉਹ ਘਰ ਦੇ ਬੂਹੇ ਅੱਗੇ ਆ ਗਿਆ ਤੇ ਮੈਂ ਬਾਹਰ ਸੀ ਤੇ ਮੈਨੂੰ ਕਹਿੰਦਾ ਕਿ ਉਹਨੂੰ ਬਾਹਰ ਕੱਢ। ਮੈਂ ਕਿਹਾ ਉਹਨੇ ਤੇਰਾ ਕੀ ਵਿਗਾੜਿਆ, ਤੂੰ ਮੇਰੇ ਮੁੰਡੇ ਦੇ ਵੈਰ ਕਿਉਂ ਪਿਆ? ਤੇ ਮੇਰੇ ਵੱਲ ਪਿਸਤੌਲ ਸਿੱਧਾ ਕਰ ਲਿਆ। ਦੋ ਪਿਸਤੌਲ ਉਹਦੇ ਹੱਥ 'ਚ ਸੀ ਤੇ ਇੱਕ ਮੁੰਡੇ ਨੇ ਮੂੰਹ ਬੰਨਿਆ ਸੀ, ਮੋਟਰਸਾਈਕਲ ਚਲਾਉਂਦਾ ਪਿਆ ਸੀ ਤੇ ਕਹਿੰਦਾ ਕਿ ਉਹਨੂੰ ਬਾਹਰ ਕੱਢ ਦੇ, ਮੈਂ ਛੱਡਣਾ ਤੇ ਨਹੀਂ, ਮੈਂ ਮਾਰ ਦੇਣਾ ਵਾ। ਤੇ ਮੈਂ ਅੱਗੇ ਹੋਈ ਤੇ ਉਹਨੇ ਮੇਰੇ ਵੱਲ ਪਿਸਤੌਲ ਸਿੱਧਾ ਕੀਤਾ, ਕਹਿੰਦਾ ਮੈਂ ਤੈਨੂੰ ਗੋਲੀ ਮਾਰ ਦੇਣੀ। ਮੈਂ ਡਰੀ ਨਹੀਂ, ਮੈਂ ਕਿਹਾ ਤੁਸੀਂ ਮਾਰ ਗੋਲੀ, ਮੈਨੂੰ ਮਾਰ ਦੇ, ਕੋਈ ਗੱਲ ਨਹੀਂ, ਪਹਿਲੇ ਮੇਰੇ ਮੁੰਡੇ ਮਾਰਨ ਤੋਂ ਪਹਿਲਾਂ ਮੈਨੂੰ ਮਾਰ। ਤੇ ਇਸ ਤਰ੍ਹਾਂ ਬਹਿਸਾ ਕਰਦਾ ਰਿਹਾ, ਗਾਲਾਂ ਕੱਢੀਆਂ ਉਹਨੇ, ਗਾਲਾਂ ਗੁਲਾਂ ਕੱਢੀਆਂ ਤੇ ਮੁੜ ਕੇ ਫਿਰ ਉਹਨੇ ਕੋਠੇ ਫਾਇਰਿੰਗ ਕਰਤੀ ਵੇਖ ਕੇ। ਤੇ ਫਿਰ ਅਸੀਂ ਬੜੀ ਮੁਸ਼ਕਲ ਆਪਣੇ ਘਰ ਦੇ ਵਿੱਚ ਜਾਨ ਬਚਾਈ ਆਪਣੀ ਤੇ ਮੁੜ ਕੇ ਭੱਜ ਗਿਆ। ਹਜੇ ਤੱਕ 1.5 ਸਾਲ ਤੋਂ ਹਜੇ ਤੱਕ ਪੁਲਿਸ ਨੇ ਫੜ ਨਹੀਂ ਸਕੀ ਉਹਨੂੰ।
ਤੇ ਉੱਥੇ ਕੀ ਕਾਰਵਾਈ ਹੋਣੀ ਚਾਹੀਦੀ ਜੀ?
ਉੱਤੇ ਕਾਰਵਾਈ ਹੋਣੀ ਚਾਹੀਦੀ ਆ ਕਿ ਜਿਹੜਾ ਕਾਨੂੰਨ ਉਹਨੂੰ ਜਿਹੜੀ ਸਜ਼ਾ, ਅੱਗੇ ਵੀ ਉਹਨੇ ਗੁਰਦੀਪ ਭਲਵਾਨ ਵੀ ਮਾਰਿਆ ਵਾ, ਅੱਗੇ ਕਿੰਨੇ ਕਾਂਡ ਕੀਤੇ, ਗੁਰੂ ਬਾਜ਼ਾਰ ਸਾਹਿਬ ਕੋਈ ਕਾਂਡ ਕੀਤੇ ਆ। ਉਹ ਇੰਨਾ ਕੁ ਜ਼ਿਆਦਾ ਬਣ ਚੁੱਕਾ, ਉਹਨੂੰ ਡਰ ਨਹੀਂ ਹੈਗਾ। ਸਰੇਆਮ ਜਿਹਨੂੰ ਮਰਜ਼ੀ ਦਿਖਾ ਦਿੰਦਾ, ਜਿਹਨੂੰ ਮਰਜ਼ੀ ਆ ਕੇ ਧਮਕੀਆਂ ਦਿੰਦਾ ਵਾ ਸਰੇਆਮ।
ਕੱਲ੍ਹ ਕਿੰਨੇ ਫਾਇਰ ਕੱਢੇ ਜੀ ਉਹਨੇ ਇੱਥੇ?
ਕੱਲ ਇੱਥੇ ਦੋ ਨੇ ਇੱਥੇ ਕੱਢੇ ਆ, ਦੋ ਨੇ ਹਵਾਈ ਫਾਇਰ ਕੱਢੇ ਅੱਗੇ ਜਾਂਦੇ ਜਾਂਦੇ ਆ।
ਕੋਈ cctv photo ਬਣੀ ਜੀ ਉਹਦੀ?
ਹਾਂਜੀ, ਕੈਮਰੇ 'ਚ ਉਹਦੀ ਫੋਟੋ ਆਈ ਹੈ, ਉਹ ਪੁਲਿਸ ਵਾਲੇ ਲੈ ਗਏ ਆ ਕੈਮਰੇ 'ਚ।
Amritsar ਦੇ ਫਤਿਹਪੁਰ ਇਲਾਕੇ ਵਿੱਚ ਵਾਪਰੀ ਇਸ ਘਟਨਾ ਬਾਰੇ ਜਦੋਂ ਪੁਲਿਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਪੁਰਾਣਾ ਰਾਗ ਅਲਾਪਿਆ ਤੇ ਕਿਹਾ, ਅਸੀਂ ਜਾਲ ਵਿਛਾਇਆ ਹੋਇਆ ਹੈ, ਗੈਂਗਸਟਰਾਂ ਨੂੰ ਜਲਦ ਫੜ ਲਿਆ ਜਾਵੇਗਾ।
ਇੱਥੋਂ ਦਾ ਇੱਕ ਆਪਣਾ ਪਰਮਜੀਤ ਸਿੰਘ ਵਿੱਕੀ ਹੈ, ਗਲੀ ਨੰਬਰ 3 ਫਤਿਹ ਸਿੰਘ ਕਲੋਨੀ ਦਾ, ਤੇ ਇੱਕ ਅੰਗਰੇਜ਼ ਸਿੰਘ, ਉਹ ਅੱਗੇ ਵੀ ਭਗੌੜਾ, ਹੋਰ ਕੇਸਾਂ ਵਿੱਚ ਪੁਲਿਸ ਨੂੰ ਚਾਹੀਦਾ। ਇਹਨਾਂ ਦੀ ਪੁਰਾਣੀ ਕੋਈ ਤਕਰਾਰ ਚੱਲਦੀ ਸੀ 10 ਸਾਲ ਪਹਿਲਾਂ ਦੀ, ਉਹਦੇ ਸਬੰਧ 'ਚ ਹੀ ਇਹ ਕੱਲ੍ਹ ਵਿੱਕੀ ਦੇ ਉੱਧਰ ਆਇਆ ਗਲੀ ਦੇ ਵਿੱਚ ਤੇ ਇਹਨੇ ਗੋਲੀਆਂ ਉੱਥੇ ਚਲਾਈਆਂ ਨੇ ਅੰਗਰੇਜ਼ ਸਿੰਘ ਨੇ।
ਕਿੰਨੀਆਂ ਗੋਲੀਆਂ ਚਲਾਈਆਂ ਜੀ ਇਹਨੇ?
ਨੇ ਦੋ ਤਿੰਨ ਗੋਲੀਆਂ ਚਲਾਈਆਂ। ਉਹਦੇ ਤੇ 307 ਦਾ ਪਰਚਾ ਦੇ ਖਿਲਾਫ ਅੰਗਰੇਜ਼ ਸਿੰਘ ਤੇ ਦੇ ਦਿੱਤਾ ਆਪਣਾ ਵਿੱਕੀ ਦੇ ਬਿਆਨਾਂ ਤੇ, ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ ਵਾਸਤੇ, ਵੱਖੋ ਵੱਖਰੀਆਂ ਟੀਮਾਂ ਬਣਾਈਆਂ।
ਸਰ, ਉਹ ਕਹਿੰਦੇ ਕਿ ਉੱਥੇ ਕਿੰਨੇ ਵੀ ਪਹਿਲਾਂ ਪਰਚੇ ਗਏ, ਹਜੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ ਪੁਲਿਸ ਵੱਲੋਂ?
ਨਹੀਂ ਜੀ, ਪੁਲਿਸ ਦਾ ਇੱਥੇ ਪੂਰਾ ਉਹਦੇ ਵਾਸਤੇ ਸ਼ਿਕੰਜਾ ਕੱਸਿਆ ਉਹਨੂੰ ਗ੍ਰਿਫਤਾਰ ਕਰਨ ਵਾਸਤੇ। ਇਹੋ ਜਿਹੀ ਕੋਈ ਗੱਲ ਨਹੀਂ, ਪਰਚੇ ਦਰਜ ਹੈ, ਭਗੌੜਾ ਵਾ। ਪੁਲਿਸ ਪੂਰੀ ਉਹਦੀ ਕੋਸ਼ਿਸ਼ ਕਰ ਰਹੀ ਹੈ ਗ੍ਰਿਫਤਾਰ ਕਰਨ ਵਾਸਤੇ।
ਜ਼ਿਕਰਯੋਗ ਹੈ ਕਿ ਗੈਂਗਸਟਰ ਅੰਗਰੇਜ਼ ਸਿੰਘ ਉਹੀ ਸ਼ਖਸ ਹੈ ਜਿਸ ਨੇ ਕਾਂਗਰਸੀ ਕੌਂਸਲਰ ਗੁਰਦੀਪ ਸਿੰਘ ਪਹਿਲਵਾਨ ਦੀ ਹੱਤਿਆ ਦਾ ਇਲਜ਼ਾਮ ਹੈ। ਅੰਗਰੇਜ਼ ਖਿਲਾਫ Amritsar ਸਮੇਤ ਕਈ ਥਾਵਾਂ ਤੇ ਕਈ ਮਾਮਲੇ ਦਰਜ ਨੇ। ਇੱਥੋਂ ਤੱਕ ਕਿ Amritsar ਵਿੱਚ ਹੋਈ 20 ਲੱਖ ਦੀ ਡਕੈਤੀ ਵਿੱਚ ਵੀ ਗੈਂਗਸਟਰ ਅੰਗਰੇਜ਼ ਸਿੰਘ ਦਾ ਨਾਮ ਸ਼ਾਮਲ ਹੈ। ਅੰਗਰੇਜ਼ ਸਿੰਘ ਪੁਲਿਸ ਦੀ ਮੋਸਟ ਵਾਂਟਡ ਗੈਂਗਸਟਰਾਂ ਦੀ ਲਿਸਟ ਵਿੱਚ ਵੀ ਸ਼ਾਮਲ ਹੈ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।